ਦੇਖੋ ਕਿਵੇਂ ਪਟਿਆਲੇ ਦੇ SHO Gurpreet Singh ਦੀ ਮੌਕੇ ਤੇ ਕੀਤੀ ਕਾਰਵਾਈ ਅਤੇ ਫੁਰਤੀ ਨੇ ਬਚਾਇਆ IGP Amar Singh Chahal. ਜਦੋਂ ਉਸ ਨੂੰ ਪਤਾ ਲੱਗਿਆ ਕਿ ਅਮਰ ਸਿੰਘ ਚਾਹਲ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ, ਤਾਂ ਉਹਨੇ ਬਿਨਾਂ ਦੇਰੀ ਕੀਤਿਆਂ ਘਰ ਦਾ ਗੇਟ ਟੱਪ ਕੇ ਤੇ ਤਾਲਾ ਤੋੜਿਆ ਇੱਟ ਨਾਲ ਤੇ ਫਟਾਫਟ ਉਸ ਨੂੰ ਹਸਪੀਟਲ ਲੈ ਗਿਆ ਆਪਣੀ ਪ੍ਰਾਈਵੇਟ ਗੱਡੀ 'ਚ, ਤੇ ਸਿੱਟਾ ਹੋਇਆ ਕਿ ਅਮਰ ਸਿੰਘ ਚਾਹਲ ਦੀ ਜਾਨ ਬਚ ਗਈ। ਜੇ ਥੋੜ੍ਹੀ ਜਿਹੀ ਵੀ ਦੇਰੀ ਹੋ ਜਾਂਦੀ ਤੇ SHO ਘੌਲ ਕਰ ਜਾਂਦਾ ਜਾਂ ਉਡੀਕਦਾ ਰਹਿੰਦਾ ਕਿ ਜਦੋਂ ਗੇਟ ਖੁੱਲ੍ਹੇਗਾ ਤਾਂ ਅੰਦਰ ਵੜਾਂਗੇ, ਤਾਂ ਅਮਰ ਸਿੰਘ ਚਾਹਲ ਦੀ ਜਾਨ ਨੂੰ ਖਤਰਾ ਸੀ। ਸੋ ਪ੍ਰਸ਼ੰਸਾ ਕਰਨੀ ਬਣਦੀ ਹੈ ਇਸ SHO Gurpreet Singh ਦੀ। ਇਹ ਵੀਡੀਓ 22 ਦਸੰਬਰ 2025 ਦੀ ਹੈ, ਜਦੋਂ ਅਮਰ ਸਿੰਘ ਚਾਹਲ ਨੇ ਆਪਣੇ ਅਰਬਨ ਅਸਟੇਟ ਵਾਲੇ ਘਰ 'ਚ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ।